ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV। ਤਾਂ ਅੱਜ ਸਵੇਰੇ ਦਿਨ ਚੜ੍ਹਦੇ ਸਾਰ ਹੀ ਹਾਦਸਾ ਵਾਪਰਿਆ ਕਾਲੇ ਬੱਕਰੇ ਕੋਲੇ। ਤਸਵੀਰਾਂ ਮੈਂ ਇੱਕ ਵਾਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਹ ਗੱਡੀ ਜਿਹੜੀ ਮੋਹਰੇ ਖੜੀ ਆ, ਇਹ J&K ਤੋਂ ਆ ਰਹੀ ਸੀਗੀ। ਚੱਲਦੀ ਗੱਡੀ ਦਾ ਟਾਇਰ ਫਟ ਜਾਂਦਾ ਔਰ ਗੱਡੀ ਸਾਈਡ ਤੇ ਰੋਕ ਕੇ ਡਰਾਈਵਰ ਜਿਹੜਾ ਹੈਗਾ ਇਸ ਦਾ ਟਾਇਰ ਚੈੱਕ ਕਰਨ ਲੱਗਦਾ, ਤਾਂ ਪਿੱਛੋਂ ਬਜਰੀ ਦਾ ਭਰਿਆ ਹੋਇਆ ਟਿੱਪਰ ਜਿਹੜਾ ਹੈਗਾ ਇਸ ਗੱਡੀ ਦੀ ਬੈਕ ਸਾਈਡ ਤੇ ਵੱਜਦਾ, ਜਿਸ ਦੇ ਨਾਲ ਜਿਹੜਾ ਇਸ ਦਾ ਡਰਾਈਵਰ ਸੀਗਾ ਉਸ ਦੇ ਉੱਪਰ ਹੀ ਉਹਦੀ ਆਪਣੀ ਗੱਡੀ ਚੜ੍ਹ ਜਾਂਦੀ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਜਿਹੜਾ ਟਿੱਪਰ ਡਰਾਈਵਰ ਹੈਗਾ ਉਹਦਾ ਕੈਬਨ ਜਿਹੜਾ ਹੈਗਾ, ਮੈਂ ਕੈਬਨ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਜਿਹੜਾ ਕੈਬਨ ਹੈਗਾ ਪੂਰੀ ਤਰ੍ਹਾਂ ਦੇ ਨਾਲ ਭੱਜ ਜਾਂਦਾ, ਜਿਹਦੇ ਨਾਲ ਟਿੱਪਰ ਚਾਲਕ ਵੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦਾ। ਉਸ ਨੂੰ ਤੁਰੰਤ ਪ੍ਰਭਾਵ ਨਾਲ ਹਸਪਤਾਲ ਪਹੁੰਚਾਇਆ ਜਾਂਦਾ। ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨੇ ਕਿ ਜਿੱਥੇ ਕਾਲੇ ਬੱਕਰੇ ਦੇ ਕੋਲ ਚੜ੍ਹਦੀ ਸਵੇਰ ਜ਼ਬਰਦਸਤ ਇੱਕ ਸੜਕ ਹਾਦਸਾ ਵਾਪਰਿਆ, ਜਿੱਥੇ ਪੁਲਿਸ ਫੋਰਸ ਵੱਲੋਂ ਮ੍ਰਿਤਕ ਦੇਹ ਜਿਹੜੀ ਹੈਗੀ ਆ ਉਹ ਵੀ ਭੋਗਪੁਰ ਦੇ ਮੋਰਚਰੀ ਸਿਵਲ ਹਸਪੀਟਲ ਪਹੁੰਚਾਈ ਜਾ ਰਹੀ ਹੈ ਤੇ ਨਾਲ ਦੀ ਨਾਲ ਜਿਹੜਾ ਟਿੱਪਰ ਡਰਾਈਵਰ ਜਿਹੜਾ ਹੈਗਾ ਉਸ ਨੂੰ ਤੁਰੰਤ ਪ੍ਰਭਾਵ ਨਾਲ ਸਿਵਲ ਹਸਪੀਟਲ ਭੋਗਪੁਰ ਪਹੁੰਚਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲਦਾ ਪਿਆ। ਔਰ ਜ਼ਿਕਰਯੋਗ ਹੈ ਕਿ ਜਿਹੜਾ J&K ਤੋਂ ਟਰੱਕ ਆ ਰਿਹਾ ਸੀਗਾ ਉਸ ਦਾ ਟਾਇਰ ਫਟ ਜਾਂਦਾ, ਚੱਲਦੀ ਗੱਡੀ ਦਾ ਟਾਇਰ ਫਟ ਜਾਂਦਾ। ਡਰਾਈਵਰ ਵੱਲੋਂ ਤੁਰੰਤ ਪ੍ਰਭਾਵ ਨਾਲ ਗੱਡੀ ਰੋਕ ਕੇ ਟਾਇਰ ਚੈੱਕ ਕੀਤਾ ਜਾਂਦਾ, ਜਿਸ ਤੋਂ ਬਾਅਦ ਇਹ ਵਾਲਾ ਟਿੱਪਰ ਜਿਹੜਾ ਹੈਗਾ ਉਸ J&K ਵਾਲੀ ਗੱਡੀ ਦੇ ਪਿੱਛੇ ਵੱਜਦਾ, ਜਿਸ ਦੇ ਨਾਲ J&K truck driver ਦੇ ਉੱਪਰ ਉਸ ਦੀ ਆਪਣੀ ਗੱਡੀ ਹੀ ਚੜ੍ਹ ਜਾਂਦੀ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ। ਮੈਂ ਕੋਸ਼ਿਸ਼ ਕਰਦਾ ਗੱਲਬਾਤ ਕਰਨ ਦੀ ਵੀ ਕਿ ਆਖਰਕਾਰ
ਮੋਰਲੇ ਟਰੱਕ ਦੀ ਉਹਦਾ।
ਤਸਵੀਰਾਂ ਹੈਰਾਨ ਕਰਨ ਵਾਲੀਆਂ ਸਾਹਮਣੇ ਆਈਆਂ ਨੇ ਕਿ ਜਿੱਥੇ ਚੜ੍ਹਦੀ ਸਵੇਰ ਹੀ ਸੜਕ ਹਾਦਸੇ ਦੇ ਵਿੱਚ ਇੱਕ ਜਣੇ ਦੀ ਮੌਤ ਹੋ ਜਾਂਦੀ ਹੈ ਤਾਂ ਇੱਕ ਡਰਾਈਵਰ ਜ਼ਖਮੀ ਹੋ ਜਾਂਦਾ ਹੈ।
ਤਾਂ ਬਿਲਕੁਲ ਤਸਵੀਰਾਂ ਸਾਫ਼ ਦਿਖਾਈ ਨਹੀਂ ਦੇ ਰਹੀਆਂ ਕਿਉਂਕਿ ਵਿਜ਼ੀਬਿਲਟੀ ਵੀ ਘੱਟ ਹੈ, ਕਿਉਂਕਿ ਜਿਹੜਾ ਹਾਦਸਾ 1 ਘੰਟਾ ਪਹਿਲਾਂ ਸਵੇਰੇ ਵਾਪਰਿਆ ਸੀਗਾ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀ ਇਸ ਵੇਲੇ ਸਥਿਤੀ ਬਣੀ ਹੋਈ ਹੈ ਵਿਜ਼ੀਬਿਲਟੀ ਦੀ, ਧੁੰਦ ਕਾਰਨ ਜਿਹੜੀ ਵਿਜ਼ੀਬਿਲਟੀ ਬਹੁਤ ਘੱਟ ਹੋਈ ਹੈ, ਉਹਦੇ ਕਰਕੇ ਵੀ ਇਸ ਹਾਦਸੇ ਨੂੰ ਦੇਖਿਆ ਜਾ ਰਿਹਾ ਕਿ ਹੋ ਸਕਦਾ ਕਿ ਧੁੰਦ ਜ਼ਿਆਦਾ ਹੋਵੇ ਉਸ ਸਮੇਂ 1 ਘੰਟਾ ਪਹਿਲਾਂ ਜਦੋਂ ਇਹ ਹਾਦਸਾ ਵਾਪਰਿਆ ਸੀਗਾ, ਜਿਹਦੇ ਕਰਕੇ ਮੋਹਰਲੀ ਗੱਡੀ ਜਿਹੜੀ ਹੈਗੀ ਆ ਉਹ ਟਿੱਪਰ ਡਰਾਈਵਰ ਨੂੰ ਸਾਫ਼ ਨਜ਼ਰ ਨਾ ਆਈ ਹੋਵੇ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ। ਤੇ
रिश्तेदार नहीं है यार। यार तरस आता है बंदे देख के यार, इतना बड़ा हादसा हो गया सुबह, इसका टायर फट गया बेचारे का। तो इतने में तो इसका डंपर वाला आ गया, पीछे से ठोक दिया। अब मौके पे ही बंदे की डेथ हो चुकी है।
आप कौन सी गाड़ी में थे?
हमारा तो दूसरी गाड़ी है, साइड में लगा दिया गाड़ी।
अच्छा, साइड में लगा दिया।
हाँ, ये हमारे साथ का नहीं है, है तो हमारे कश्मीर का ये भी गाड़ी कुलगाम डिस्ट्रिक्ट है, कुलगाम डिस्ट्रिक्ट।
तो ये गाड़ी जो जिसका ड्राइवर, अच्छा, कुलगाम डिस्ट्रिक्ट। तो इसके परिजनों को सूचना दे दी है?
सूचना तो हम सुबह से लगे हैं इसी के साथ।
हाँ।
हाँ जी।
आपके साथ ही चले थे ये?
नहीं, ये अलग से चलते थे। तो हमने जब सुबह आए थे हम वहाँ से, तो हमने इधर गाड़ी देखी थी, कुलगाम नंबर की गाड़ी, तो इसलिए हम यहाँ पे रुके थे। एक्सीडेंट देखी, यहाँ पे उस टाइम कोई नहीं था।
तो आप डेड बॉडी को देख के भावुक क्यों हो रहे हो? आपके रिश्तेदार?
डेड बॉडी को रिश्तेदार की बात नहीं है, जब भी किसी की मौके पे डेथ हो जाती है तो ये ऑटोमेटिकली हो जाती है।
हो जाता है।
हाँ जी।
ਠੀਕ ਹੈ। ਤਾਂ ਬਿਲਕੁਲ ਸਾਥੀ ਹੈਗੇ ਨੇ, ਜੰਮੂ ਕਸ਼ਮੀਰ ਨਾਲ ਹੀ ਸੰਬੰਧ ਰੱਖਦੇ ਨੇ, ਜਿਹਦੇ ਕਰਕੇ ਮ੍ਰਿਤਕ ਦੇਹ ਦੇਖ ਕੇ ਭਾਵੁਕ ਹੋਏ ਨੇ। ਤਾਂ ਬਿਲਕੁਲ ਇੰਸਪੈਕਟਰ ਮਨਜੀਤ ਸਿੰਘ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਮਨਜੀਤ ਜੀ, ਕੀ ਹਾਦਸਾ ਵਾਪਰਨ ਦੇ ਕਾਰਨ ਕੀ ਰਿਹਾ?
ਇਹਦਾ ਇਦਾਂ ਹੀ ਕੋਈ ਜਿਹੜਾ ਜੰਮੂ ਤੋਂ ਟਰੱਕ ਆਇਆ ਸੀ ਸੇਬ ਦਾ ਭਰਿਆ, ਉਹ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਉਹਦਾ ਕਿਤੇ ਮੋਹਰਲਾ ਟਾਇਰ ਪੈਂਚਰ ਹੋ ਗਿਆ। ਉਹ ਜਦੋਂ ਪੈਂਚਰ ਹੋ ਗਿਆ ਤੇ ਉਹ ਜਿਹੜਾ ਨਾਲ ਡਰਾਈਵਰ ਸੀਗਾ ਉਹ ਕਿਤੇ ਟਾਇਰ ਨੂੰ ਦੇਖਣ ਲੱਗ ਪਿਆ। ਉੱਧਰੋਂ ਇੱਕ ਟਿੱਪਰ ਆਇਆ, ਇਹ ਹੈਗਾ ਹਰ ਹਰ ਮਹਾਦੇਵ ਹੈ ਕੋਈ, ਮੇਰਾ ਖਿਆਲ ਜਲੰਧਰ ਸਾਈਡ ਦਾ ਟਿੱਪਰ ਹੈਗਾ। ਉਹ ਪਿੱਛੋਂ ਆਇਆ ਤੇ ਟਿੱਪਰ ਉਹਨੂੰ ਹਿੱਟ ਕਰ ਗਿਆ। ਉਹ ਤੇ ਉਹ ਸਡਨਲੀ ਜਿਹੜਾ ਉਹ ਮੁੰਡਾ ਥੱਲੇ ਡਰਾਈਵਰ ਦੇਖ ਰਿਹਾ ਸੀਗਾ, ਉਹ ਟਾਇਰ ਤੇ ਉਹਦੀ ਡੈਥ ਹੋ ਗਈ।
ਹੁਣ ਕੀ ਕਿੰਨੀ ਕੈਜੂਅਲਟੀ ਕਿੰਨੀ ਹੈਗੀ ਹੈ, ਕਿੰਨੇ ਇੰਜਰਡ ਹੈਗੇ?
ਤੇ ਇੱਕ ਦੀ ਡੈਥ ਹੋਈ ਆ, ਜਿਹੜਾ ਦੂਜਾ ਟਿੱਪਰ ਵਾਲਾ ਉਹਦੇ ਸੱਟ ਹੈਗੀ, ਉਹਨੂੰ ਪਹੁੰਚਾਤਾ, ਉਹਨੂੰ ਹਸਪੀਟਲ ਪਹੁੰਚਾਤਾ। ਬਾਕੀ ਮੌਕੇ ਤੇ ਆਈਓ ਆ ਰਿਹਾ ਆਪਣੇ।
ਪਛਾਣ ਹੋ ਸਕੀ ਇਹਦੀ ਮੁੰਡੇ ਦੀ ਜਿਹੜਾ ਡੈਥ ਹੋਈ ਜਿਹਦੀ?
ਇਹ ਆਮਨੀ ਇਹ ਪੁਲਵਾਮਾ ਤੋਂ ਆ, ਆਪਣੇ ਡਰਾਈਵਰ ਆ ਮੁੰਡਾ, ਹਾਂਜੀ, ਆਪਣੇ J&K ਤੋਂ।
ਪੁਲਿਸ ਵੱਲੋਂ ਕੀ ਕਾਰਵਾਈ ਹੋਣੀ ਚਾਹੀਦੀ?
ਪੁਲਿਸ ਵੱਲੋਂ ਆਈ ਮੌਕੇ ਤੇ SHO ਨੂੰ ਦੱਸਤਾ ਆ ਤੇ ਉਹਦਾ ਥਾਣੇਦਾਰ ਆ ਰਿਹਾ ਡਿਊਟੀ ਅਫਸਰ, ਉਹ ਜੋ ਮੌਕੇ ਤੇ ਬਣਦੀ ਕਾਰਵਾਈ ਕਰਦਾ।
ਠੀਕ ਹੈ। ਤਾਂ ਬਿਲਕੁਲ ਇਸ ਵੇਲੇ ਜਿਹੜਾ ਟਿੱਪਰ ਸਵਾਰ ਸੀਗਾ ਉਸ ਨੂੰ, ਜਿਹੜਾ ਡਰਾਈਵਰ ਸੀ ਟਿੱਪਰ ਦਾ, ਉਹਨੂੰ ਸਰਕਾਰੀ ਹਸਪੀਟਲ ਇਲਾਜ ਲਈ ਭੇਜ ਦਿੱਤਾ ਗਿਆ। ਤਾਂ ਜਿਹੜੀ ਡੈੱਡ ਬੋਡੀ ਸੀਗੀ J&K truck ਵਾਲੀ, ਜਿਹੜਾ ਪੁਲਵਾਮਾ ਤੋਂ ਟਰੱਕ ਆਇਆ ਸੀਗਾ J&K ਦਾ, ਉਸ ਦੀ ਡੈੱਡ ਬੋਡੀ ਜਿਹੜੀ ਹੈਗੀ ਆ ਮੋਰਚਰੀ ਹਾਊਸ ਵਿੱਚ ਰੱਖ ਦਿੱਤੀ ਗਈ ਆ। ਫਿਲਹਾਲ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਹੈਗੇ ਨੇ ਉਹ ਪਹੁੰਚ ਰਹੇ ਨੇ, ਜੋ ਵੀ ਬਣਦੀ ਕਾਰਵਾਈ ਹੈ ਉਹ ਹੁਣ ਅਮਲ 'ਚ ਲਿਆਂਦੀ ਜਾਵੇਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, ਕਾਲਾ ਬੱਕਰਾ, ਜਲੰਧਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਤਾਂ ਅੱਜ ਸਵੇਰੇ ਦਿਨ ਚੜ੍ਹਦੇ ਸਾਰ ਹੀ ਹਾਦਸਾ ਵਾਪਰਿਆ ਕਾਲੇ ਬੱਕਰੇ ਕੋਲੇ। ਤਸਵੀਰਾਂ ਮੈਂ ਇੱਕ ਵਾਰੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਹ ਗੱਡੀ ਜਿਹੜੀ ਮੋਹਰੇ ਖੜੀ ਆ, ਇਹ J&K ਤੋਂ ਆ ਰਹੀ ਸੀਗੀ। ਚੱਲਦੀ ਗੱਡੀ ਦਾ ਟਾਇਰ ਫਟ ਜਾਂਦਾ ਔਰ ਗੱਡੀ ਸਾਈਡ ਤੇ ਰੋਕ ਕੇ ਡਰਾਈਵਰ ਜਿਹੜਾ ਹੈਗਾ ਇਸ ਦਾ ਟਾਇਰ ਚੈੱਕ ਕਰਨ ਲੱਗਦਾ, ਤਾਂ ਪਿੱਛੋਂ ਬਜਰੀ ਦਾ ਭਰਿਆ ਹੋਇਆ ਟਿੱਪਰ ਜਿਹੜਾ ਹੈਗਾ ਇਸ ਗੱਡੀ ਦੀ ਬੈਕ ਸਾਈਡ ਤੇ ਵੱਜਦਾ, ਜਿਸ ਦੇ ਨਾਲ ਜਿਹੜਾ ਇਸ ਦਾ ਡਰਾਈਵਰ ਸੀਗਾ ਉਸ ਦੇ ਉੱਪਰ ਹੀ ਉਹਦੀ ਆਪਣੀ ਗੱਡੀ ਚੜ੍ਹ ਜਾਂਦੀ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਜਿਹੜਾ ਟਿੱਪਰ ਡਰਾਈਵਰ ਹੈਗਾ ਉਹਦਾ ਕੈਬਨ ਜਿਹੜਾ ਹੈਗਾ, ਮੈਂ ਕੈਬਨ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਜਿਹੜਾ ਕੈਬਨ ਹੈਗਾ ਪੂਰੀ ਤਰ੍ਹਾਂ ਦੇ ਨਾਲ ਭੱਜ ਜਾਂਦਾ, ਜਿਹਦੇ ਨਾਲ ਟਿੱਪਰ ਚਾਲਕ ਵੀ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦਾ। ਉਸ ਨੂੰ ਤੁਰੰਤ ਪ੍ਰਭਾਵ ਨਾਲ ਹਸਪਤਾਲ ਪਹੁੰਚਾਇਆ ਜਾਂਦਾ। ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਦਿਲ ਦਹਿਲਾਉਣ ਵਾਲੀਆਂ ਤਸਵੀਰਾਂ ਨੇ ਕਿ ਜਿੱਥੇ ਕਾਲੇ ਬੱਕਰੇ ਦੇ ਕੋਲ ਚੜ੍ਹਦੀ ਸਵੇਰ ਜ਼ਬਰਦਸਤ ਇੱਕ ਸੜਕ ਹਾਦਸਾ ਵਾਪਰਿਆ, ਜਿੱਥੇ ਪੁਲਿਸ ਫੋਰਸ ਵੱਲੋਂ ਮ੍ਰਿਤਕ ਦੇਹ ਜਿਹੜੀ ਹੈਗੀ ਆ ਉਹ ਵੀ ਭੋਗਪੁਰ ਦੇ ਮੋਰਚਰੀ ਸਿਵਲ ਹਸਪੀਟਲ ਪਹੁੰਚਾਈ ਜਾ ਰਹੀ ਹੈ ਤੇ ਨਾਲ ਦੀ ਨਾਲ ਜਿਹੜਾ ਟਿੱਪਰ ਡਰਾਈਵਰ ਜਿਹੜਾ ਹੈਗਾ ਉਸ ਨੂੰ ਤੁਰੰਤ ਪ੍ਰਭਾਵ ਨਾਲ ਸਿਵਲ ਹਸਪੀਟਲ ਭੋਗਪੁਰ ਪਹੁੰਚਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲਦਾ ਪਿਆ। ਔਰ ਜ਼ਿਕਰਯੋਗ ਹੈ ਕਿ ਜਿਹੜਾ J&K ਤੋਂ ਟਰੱਕ ਆ ਰਿਹਾ ਸੀਗਾ ਉਸ ਦਾ ਟਾਇਰ ਫਟ ਜਾਂਦਾ, ਚੱਲਦੀ ਗੱਡੀ ਦਾ ਟਾਇਰ ਫਟ ਜਾਂਦਾ। ਡਰਾਈਵਰ ਵੱਲੋਂ ਤੁਰੰਤ ਪ੍ਰਭਾਵ ਨਾਲ ਗੱਡੀ ਰੋਕ ਕੇ ਟਾਇਰ ਚੈੱਕ ਕੀਤਾ ਜਾਂਦਾ, ਜਿਸ ਤੋਂ ਬਾਅਦ ਇਹ ਵਾਲਾ ਟਿੱਪਰ ਜਿਹੜਾ ਹੈਗਾ ਉਸ J&K ਵਾਲੀ ਗੱਡੀ ਦੇ ਪਿੱਛੇ ਵੱਜਦਾ, ਜਿਸ ਦੇ ਨਾਲ J&K truck driver ਦੇ ਉੱਪਰ ਉਸ ਦੀ ਆਪਣੀ ਗੱਡੀ ਹੀ ਚੜ੍ਹ ਜਾਂਦੀ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ। ਮੈਂ ਕੋਸ਼ਿਸ਼ ਕਰਦਾ ਗੱਲਬਾਤ ਕਰਨ ਦੀ ਵੀ ਕਿ ਆਖਰਕਾਰ ਤਸਵੀਰਾਂ ਹੈਰਾਨ ਕਰਨ ਵਾਲੀਆਂ ਸਾਹਮਣੇ ਆਈਆਂ ਨੇ ਕਿ ਜਿੱਥੇ ਚੜ੍ਹਦੀ ਸਵੇਰ ਹੀ ਸੜਕ ਹਾਦਸੇ ਦੇ ਵਿੱਚ ਇੱਕ ਜਣੇ ਦੀ ਮੌਤ ਹੋ ਜਾਂਦੀ ਹੈ ਤਾਂ ਇੱਕ ਡਰਾਈਵਰ ਜ਼ਖਮੀ ਹੋ ਜਾਂਦਾ ਹੈ। ਤਾਂ ਬਿਲਕੁਲ ਤਸਵੀਰਾਂ ਸਾਫ਼ ਦਿਖਾਈ ਨਹੀਂ ਦੇ ਰਹੀਆਂ ਕਿਉਂਕਿ ਵਿਜ਼ੀਬਿਲਟੀ ਵੀ ਘੱਟ ਹੈ, ਕਿਉਂਕਿ ਜਿਹੜਾ ਹਾਦਸਾ 1 ਘੰਟਾ ਪਹਿਲਾਂ ਸਵੇਰੇ ਵਾਪਰਿਆ ਸੀਗਾ। ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀ ਇਸ ਵੇਲੇ ਸਥਿਤੀ ਬਣੀ ਹੋਈ ਹੈ ਵਿਜ਼ੀਬਿਲਟੀ ਦੀ, ਧੁੰਦ ਕਾਰਨ ਜਿਹੜੀ ਵਿਜ਼ੀਬਿਲਟੀ ਬਹੁਤ ਘੱਟ ਹੋਈ ਹੈ, ਉਹਦੇ ਕਰਕੇ ਵੀ ਇਸ ਹਾਦਸੇ ਨੂੰ ਦੇਖਿਆ ਜਾ ਰਿਹਾ ਕਿ ਹੋ ਸਕਦਾ ਕਿ ਧੁੰਦ ਜ਼ਿਆਦਾ ਹੋਵੇ ਉਸ ਸਮੇਂ 1 ਘੰਟਾ ਪਹਿਲਾਂ ਜਦੋਂ ਇਹ ਹਾਦਸਾ ਵਾਪਰਿਆ ਸੀਗਾ, ਜਿਹਦੇ ਕਰਕੇ ਮੋਹਰਲੀ ਗੱਡੀ ਜਿਹੜੀ ਹੈਗੀ ਆ ਉਹ ਟਿੱਪਰ ਡਰਾਈਵਰ ਨੂੰ ਸਾਫ਼ ਨਜ਼ਰ ਨਾ ਆਈ ਹੋਵੇ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ। ਤੇ
रिश्तेदार नहीं है यार। यार तरस आते हैं बंदे देख के यार, इतना बड़ा हादसा हो गया सुबह, इसका टायर फट गया बेचारे का।
तो इतने में तो इसका डंपर वाला आ गया, पीछे से ठोक दिया। अब मौके पे ही बंदे की डेथ हो चुकी है।
आप कौन सी गाड़ी में थे?
हमारा तो दूसरी गाड़ी है, साइड में लगा दिया गाड़ी।
अच्छा, साइड में लगा दिया।
हाँ, ये हमारे साथ का नहीं है, है तो हमारे कश्मीर का ये भी गाड़ी कुलगाम डिस्ट्रिक्ट है, कुलगाम डिस्ट्रिक्ट।
तो ये गाड़ी जो जिसका ड्राइवर? अच्छा, कुलगाम डिस्ट्रिक्ट। तो इसके परिजनों को सूचना दे दी है?
सूचना तो हम सुबह से लगे हैं इसी के साथ।
हाँ।
हाँ जी।
आपके साथ ही चले थे ये?
नहीं, ये अलग से चलते थे। तो हमने जब सुबह आए थे हम वहाँ से, तो हमने इधर गाड़ी देखी थी कुलगाम नंबर की गाड़ी, तो इसलिए हम यहाँ पे रुके थे। एक्सीडेंट देखी, यहाँ पे उस टाइम कोई नहीं था।
तो आप डेड बॉडी को देख के भावुक क्यों हो रहे हो? आपके रिश्तेदार?
डेड बॉडी को रिश्तेदार की बात नहीं है, जब भी किसी की मौके पे डेथ हो जाती है तो ये ऑटोमेटिकली हो जाती है।
हो जाता है।
हाँ जी।
ਠੀਕ ਹੈ। ਤਾਂ ਬਿਲਕੁਲ ਸਾਥੀ ਹੈਗੇ ਨੇ, ਜੰਮੂ ਕਸ਼ਮੀਰ ਨਾਲ ਹੀ ਸੰਬੰਧ ਰੱਖਦੇ ਨੇ, ਜਿਹਦੇ ਕਰਕੇ ਮ੍ਰਿਤਕ ਦੇਹ ਦੇਖ ਕੇ ਭਾਵੁਕ ਹੋਏ ਨੇ। ਤਾਂ ਬਿਲਕੁਲ ਇੰਸਪੈਕਟਰ ਮਨਜੀਤ ਸਿੰਘ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਮਨਜੀਤ ਜੀ, ਕੀ ਹਾਦਸਾ ਵਾਪਰਨ ਦੇ ਕਾਰਨ ਕੀ ਰਿਹਾ?
ਇਹਦਾ ਇਦਾਂ ਹੀ ਕੋਈ ਜਿਹੜਾ ਜੰਮੂ ਤੋਂ ਟਰੱਕ ਆਇਆ ਸੀ ਸੇਬ ਦਾ ਭਰਿਆ, ਉਹ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਉਹਦਾ ਕਿਤੇ ਮੋਹਰਲਾ ਟਾਇਰ ਪੈਂਚਰ ਹੋ ਗਿਆ। ਉਹ ਜਦੋਂ ਪੈਂਚਰ ਹੋ ਗਿਆ ਤੇ ਉਹ ਜਿਹੜਾ ਨਾਲ ਡਰਾਈਵਰ ਸੀਗਾ, ਉਹ ਕਿਤੇ ਟਾਇਰ ਨੂੰ ਦੇਖਣ ਲੱਗ ਪਿਆ। ਉੱਧਰੋਂ ਇੱਕ ਟਿੱਪਰ ਆਇਆ, ਇਹ ਹੈਗਾ ਹਰ ਹਰ ਮਹਾਦੇਵ ਹੈ ਕੋਈ, ਮੇਰਾ ਖਿਆਲ ਜਲੰਧਰ ਸਾਈਡ ਦਾ ਟਿੱਪਰ ਹੈਗਾ। ਉਹ ਪਿੱਛੋਂ ਆਇਆ ਤੇ ਟਿੱਪਰ ਉਹਨੂੰ ਹਿੱਟ ਕਰ ਗਿਆ। ਉਹ ਸਡਨਲੀ ਜਿਹੜਾ ਉਹ ਮੁੰਡਾ ਥੱਲੇ ਡਰਾਈਵਰ ਦੇਖ ਰਿਹਾ ਸੀਗਾ, ਉਹ ਟਾਇਰ ਤੇ ਉਹਦੀ ਡੈਥ ਹੋ ਗਈ।
ਹੁਣ ਕੀ ਕਿੰਨੀ ਕੈਜੂਅਲਟੀ ਕਿੰਨੀ ਹੈਗੀ ਹੈ, ਕਿੰਨੇ ਇੰਜਰਡ ਹੈਗੇ?
ਤੇ ਇੱਕ ਦੀ ਡੈਥ ਹੋਈ ਆ, ਜਿਹੜਾ ਦੂਜਾ ਟਿੱਪਰ ਵਾਲਾ ਉਹਦੇ ਸੱਟ ਹੈਗੀ, ਉਹਨੂੰ ਪਹੁੰਚਾਤਾ, ਉਹਨੂੰ ਹਸਪੀਟਲ ਪਹੁੰਚਾਤਾ। ਬਾਕੀ ਮੌਕੇ ਤੇ ਆਈਓ ਆ ਰਿਹਾ ਆਪਣੇ।
ਪਛਾਣ ਹੋ ਸਕੀ ਇਹਦੀ ਮੁੰਡੇ ਦੀ ਜਿਹੜਾ ਡੈਥ ਹੋਈ ਜਿਹਦੀ?
ਇਹ ਆਮਨੀ, ਇਹ ਪੁਲਵਾਮਾ ਤੋਂ ਆ, ਆਪਣੇ ਡਰਾਈਵਰ ਆ ਮੁੰਡਾ, ਹਾਂਜੀ, ਆਪਣੇ J&K ਤੋਂ।
ਪੁਲਿਸ ਵੱਲੋਂ ਕੀ ਕਾਰਵਾਈ ਹੋਣੀ ਚਾਹੀਦੀ?
ਪੁਲਿਸ ਵੱਲੋਂ ਆਈ ਮੌਕੇ ਤੇ SHO ਨੂੰ ਦੱਸਤਾ ਆ ਤੇ ਉਹਦਾ ਥਾਣੇਦਾਰ ਆ ਰਿਹਾ, ਡਿਊਟੀ ਅਫਸਰ, ਉਹ ਜੋ ਮੌਕੇ ਤੇ ਬਣਦੀ ਕਾਰਵਾਈ ਕਰਦਾ।
ਠੀਕ ਹੈ। ਤਾਂ ਬਿਲਕੁਲ ਇਸ ਵੇਲੇ ਜਿਹੜਾ ਟਿੱਪਰ ਸਵਾਰ ਸੀਗਾ ਉਸ ਨੂੰ, ਜਿਹੜਾ ਡਰਾਈਵਰ ਸੀ ਟਿੱਪਰ ਦਾ, ਉਹਨੂੰ ਸਰਕਾਰੀ ਹਸਪੀਟਲ ਇਲਾਜ ਲਈ ਭੇਜ ਦਿੱਤਾ ਗਿਆ। ਤਾਂ ਜਿਹੜੀ ਡੈੱਡ ਬੋਡੀ ਸੀਗੀ J&K truck ਵਾਲੀ, ਜਿਹੜਾ ਪੁਲਵਾਮਾ ਤੋਂ ਟਰੱਕ ਆਇਆ ਸੀਗਾ J&K ਦਾ, ਉਸ ਦੀ ਡੈੱਡ ਬੋਡੀ ਜਿਹੜੀ ਹੈਗੀ ਆ ਮੋਰਚਰੀ ਹਾਊਸ ਵਿੱਚ ਰੱਖ ਦਿੱਤੀ ਗਈ ਆ। ਫਿਲਹਾਲ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਹੈਗੇ ਨੇ ਉਹ ਪਹੁੰਚ ਰਹੇ ਨੇ, ਜੋ ਵੀ ਬਣਦੀ ਕਾਰਵਾਈ ਹੈ ਉਹ ਹੁਣ ਅਮਲ 'ਚ ਲਿਆਂਦੀ ਜਾਵੇਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, ਕਾਲਾ ਬੱਕਰਾ, ਜਲੰਧਰ।